ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਡੋਨਲਡ ਟਰੰਪ ਨੂੰ ਨਿਊਯਾਰਕ 'ਚ ਆਪਣੇ ਇਤਿਹਾਸਕ ਅਪਰਾਧਿਕ ਮੁਕੱਦਮੇ 'ਚ ਝੂਠੇ ਕਾਰੋਬਾਰੀ ਰਿਕਾਰਡਾਂ ਦੇ ਸਾਰੇ 34 ਮਾਮਲਿਆਂ 'ਚ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅਮਰੀਕੀ ਇਤਿਹਾਸ 'ਚ ਇਹ ਇੱਕ ਲਾਮਿਸਾਲ ਮਾਮਲਾ ਹੈ ਜਦੋਂ ਕਿਸੇ ਸਾਬਕਾ ਜਾਂ ਮੌਜੂਦਾ ਅਮਰੀਕੀ ਰਾਸ਼ਟਰਪਤੀ ਨੂੰ ਕਿਸੇ ਅਪਰਾਧ ਲਈ ਦੋਸ਼ੀ ਕਰਾਰ ਦਿੱਤਾ ਗਿਆ ਹੈ। ਉਸ ਨੂੰ 11 ਜੁਲਾਈ ਨੂੰ ਸਜ਼ਾ ਸੁਣਾਈ ਜਾਵੇਗੀ। ਸਾਬਕਾ ਰਾਸ਼ਟਰਪਤੀ ਨੂੰ ਜੇਲ੍ਹ ਜਾਣਾ ਪੈ ਸਕਦਾ, ਪਰ ਕਾਨੂੰਨੀ ਮਾਹਿਰਾਂ ਦਾ ਕਹਿਣਾ ਹੈ ਕਿ ਜੁਰਮਾਨਾ ਹੋਣ ਦੀ ਵਧੇਰੇ ਸੰਭਾਵਨਾ ਹੈ। ਟਰੰਪ ਨੇ ਫੈਸਲੇ ਨੂੰ ਅਪਮਾਨ ਕਿਹਾ ਹੈ ਅਤੇ ਕੇਸ ਦੀ ਪ੍ਰਧਾਨਗੀ ਕਰਨ ਵਾਲੇ ਜੱਜ ਮਰਚਨ ਉੱਤੇ ਹਮਲਾ ਕੀਤਾ। ਇਹ ਫੈਸਲਾ ਉਸ ਸਮੇਂ ਆਇਆ ਜਦੋਂ ਨਵੰਬਰ ਦੀਆਂ ਚੋਣਾਂ 'ਚ joe biden ਨੂੰ ਹਰਾਉਣ ਅਤੇ ਵਾਈਟ ਹਾਊਸ ਵਾਪਸ ਜਾਣ ਦੀ ਮੁਹਿੰਮ ਬਾਈਡਨ ਦੇ ਖਿਲਾਫ ਉਹ ਚਲਾ ਰਹੇ ਨੇ। ਅਦਾਲਤ ਨੇ ਸਟੋਰਮੀ ਡੈਨੀਅਲਸ ਸਮੇਤ 22 ਗਵਾਹਾਂ ਤੋਂ 6 ਹਫ਼ਤਿਆਂ 'ਚ ਸੁਣਵਾਈ ਕੀਤੀ, ਜਿਨ੍ਹਾਂ ਨਾਲ ਟਰੰਪ ਦੇ ਕਥਿਤ ਜਿਨਸੀ ਸਬੰਧ ਇਸ ਕੇਸ ਦੇ ਕੇਂਦਰ 'ਚ ਸੀ। ਟਰੰਪ ਉੱਤੇ 2016 ਦੀਆਂ ਚੋਣਾਂ ਤੋਂ ਥੋੜੀ ਦੇਰ ਪਹਿਲਾਂ ਸਾਬਕਾ ਅਡਲਟ ਫਿਲਮ ਅਦਾਕਾਰ ਦੀ ਚੁੱਪ ਖਰੀਦਣ ਲਈ ਆਪਣੇ ਸਾਬਕਾ ਵਕੀਲ ਦੁਆਰਾ ਕੀਤੀ ਗਈ ਅਦਾਇਗੀ ਨੂੰ ਲੁਕਾਉਣ ਦਾ ਇਲਜ਼ਾਮ ਹੈ। ਸਰਬਸੰਮਤੀ ਨਾਲ ਫੈਸਲੇ ਤੇ ਪਹੁੰਚਣ ਲਈ 12 ਜੱਜਾਂ ਨੇ 2 ਦਿਨ ਵਿਚਾਰ ਵਟਾਂਦਰਾ ਕੀਤਾ। ਅਦਾਲਤ ਦਾ ਫੈਸਲਾ ਅਜਿਹੇ ਸਮੇਂ ਉੱਤੇ ਆਇਆ ਜਦੋਂ ਟਰੰਪ ਇੱਕ ਵਾਰ ਫਿਰ ਰਾਸ਼ਟਰਪਤੀ ਬਣਨ ਅਤੇ ਮੌਜੂਦਾ ਰਾਸ਼ਟਰਪਤੀ joe biden ਨੂੰ ਨਵੰਬਰ 'ਚ ਹੋਣ ਵਾਲੀਆਂ ਚੋਣਾਂ 'ਚ ਟੱਕਰ ਦੇਣ ਦੀ ਤਿਆਰੀ ਕਰ ਰਹੇ ਸਨ। ਜਦੋਂ ਕੁਝ ਵੀ ਵੱਡਾ ਹੁੰਦਾ ਹੈ ਤਾਂ ਅਸੀਂ ਅਕਸਰ ਇਤਿਹਾਸ 'ਚ ਉਸ ਦੀ ਮਿਸਾਲ ਦੇਖਦੇ ਹਾਂ ਤੇ ਅੰਦਾਜ਼ਾ ਲਗਾਉਂਦੇ ਹਾਂ ਕਿ ਕੀ ਅੱਗੇ ਹੋ ਸਕਦਾ ਹੈ। ਜੈਨੀਫਰੀ ਐਂਜਲ, ਜੋ ਕਿ ਸਦਰਨ ਮੈਥੋਡਿਸਟ ਯੂਨੀਵਰਸਿਟੀ 'ਚ ਸੈਂਟਰ ਫਾਰ ਪ੍ਰੈਜ਼ੀਡੈਂਸ਼ੀਅਲ ਹਿਸਟਰੀ ਦੇ ਨਿਰਦੇਸ਼ਕ ਨੇ, ਉਹ ਕਹਿੰਦੇ ਨੇ, ਅੱਗੇ ਕੀ ਹੋਣ ਜਾ ਰਿਹਾ ਹੈ ਇਸ ਦਾ ਇਸ਼ਾਰਾ ਲੈਣ ਲਈ ਅਸੀਂ ਅਕਸਰ ਇਤਿਹਾਸ ਵੱਲ ਦੇਖਦੇ ਹਾਂ, ਪਰ ਇਸ ਮਾਮਲੇ 'ਚ ਕੁਝ ਵੀ ਅਜਿਹਾ ਨਹੀਂ ਹੈ ਜੋ ਇਸ ਦੇ ਨੇੜੇ ਵੀ ਪਹੁੰਚਦਾ ਹੋਵੇ। ਅਜਿਹਾ ਪਹਿਲਾਂ ਕਦੇ ਨਹੀਂ ਹੋਇਆ ਕਿ ਅਮਰੀਕਾ ਦੇ ਕਿਸੇ ਸਾਬਕਾ ਜਾਂ ਮੌਜੂਦਾ ਰਾਸ਼ਟਰਪਤੀ ਨੂੰ ਕਿਸੇ ਅਪਰਾਧਿਕ ਕੇਸ 'ਚ ਮੁਜਰਮ ਕਰਾਰ ਦਿੱਤਾ ਗਿਆ ਹੋਵੇ। ਓਪੀਨੀਅਨ ਪੋਲ ਦਰਸਾਉਂਦੇ ਨੇ ਕਿ ਟਰੰਪ ਚੋਣਾਂ ਦੇ ਮਾਮਲੇ 'ਚ ਮੌਜੂਦਾ ਰਾਸ਼ਟਰਪਤੀ joe biden ਤੋਂ ਅੱਗੇ ਨੇ। ਹਾਲਾਂਕਿ ਇਸ ਫੈਸਲੇ ਤੋਂ ਬਾਅਦ ਵੋਟਰ ਆਪਣੇ ਫੈਸਲੇ ਉੱਤੇ ਮੁੜ ਵਿਚਾਰ ਵੀ ਕਰ ਸਕਦੇ ਨੇ। ਟਰੰਪ ਨੂੰ ਇਸ ਸਾਲ ਦੇ ਸ਼ੁਰੂ 'ਚ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਬਣਾਇਆ ਗਿਆ ਸੀ ਤੇ ਜਿਸ ਦਿਨ ਸਜ਼ਾ ਸੁਣਾਈ ਜਾਣੀ ਹੈ ਉਸ ਤੋਂ ਕੁਝ ਦਿਨ ਬਾਅਦ ਹੀ ਪਾਰਟੀ ਦੀ ਕਨਵੈਨਸ਼ਨ 'ਚ ਉਹਨਾਂ ਦੀ ਤਾਜਪੋਸ਼ੀ ਕੀਤੀ ਜਾਣੀ ਸੀ। ਟਰੰਪ ਦੀ ਪਾਰਟੀ ਨੇ ਉਹਨਾਂ ਉੱਪਰ ਲੱਗੇ ਦੋ ਮਹਾਂਦੋਸ਼ ਅਤੇ ਉਹਨਾਂ ਦੇ ਕਾਰਜਕਾਲ ਦੇ ਖਤਮ ਹੋਣ ਤੋਂ ਬਾਅਦ ਜਦੋਂ ਉਹਨਾਂ ਦੇ ਹਮਾਇਤੀ ਕੈਪੀਟਲ ਹਿੱਲ 'ਚ ਦਾਖਲ ਹੋ ਗਏ ਸਨ, ਉਹਨਾਂ ਦਾ ਸਾਥ ਦਿੱਤਾ ਹੈ। ਹਾਲਾਂਕਿ ਉਹ ਅਗਲੇ ਰਾਸ਼ਟਰਪਤੀ ਬਣਦੇ ਨੇ ਜਾਂ ਨਹੀਂ, ਇਹ ਤਾਂ ਨਵੰਬਰ 'ਚ ਹੋਣ ਵਾਲੀਆਂ ਚੋਣਾਂ ਹੀ ਤੈਅ ਕਰਨਗੀਆਂ। ਇੱਕ ਸਾਬਕਾ ਪ੍ਰੋਸੀਕਿਊਟਰ ਨੇ ਇਸ ਫੈਸਲੇ ਨੂੰ ਨਿਆਂ ਪ੍ਰਸ਼ਾਸਨ ਦੀ ਵੱਡੀ ਜਿੱਤ ਦੱਸਿਆ ਹੈ। ਮੈਨਹਟਨ ਦੇ ਸਾਬਕਾ ਪ੍ਰੋਸੀਕਿਊਟਰ ਡੰਕਨ ਲੂਇਨ ਨੇ ਕਿਹਾ ਹੈ ਕਿ ਡਿਸਟ੍ਰਿਕਟ ਅਟਾਰਨੀ ਦੇ ਦਫ਼ਤਰ ਨੇ ਇੱਕ ਮੁਕੰਮਲ ਕੇਸ ਪੇਸ਼ ਕੀਤਾ, ਜਿਸ ਨੇ ਬਿਨਾਂ ਸ਼ੱਕ ਸਾਬਤ ਕੀਤਾ ਕਿ ਟਰੰਪ ਨੇ ਖਾਮੋਸ਼ੀ ਖਰੀਦਣ ਲਈ ਪੈਸੇ ਦਿੱਤੇ ਅਤੇ ਫਿਰ ਇਸ ਭੁਗਤਾਨ ਨੂੰ ਛੁਪਾਉਣ ਲਈ ਕਾਰੋਬਾਰੀ ਰਿਕਾਰਡ 'ਚ ਹੇਰਾਫੇਰੀ ਕੀਤੀ। ਕੇਸ ਦੇ ਪੱਖ 'ਚ ਗਵਾਹੀਆਂ ਸਨ ਜੋ ਕਿਸੇ ਇੱਕ ਵਿਅਕਤੀ ਦੇ ਦੁਆਲੇ ਨਹੀਂ, ਸਗੋਂ ਲਿਖਤੀ ਸਮੱਗਰੀ, ਈਮੇਲ ਅਤੇ ਫੋਨ ਰਿਕਾਰਡ ਉੱਪਰ ਆਧਾਰਿਤ ਸਨ।
ਪੇਸ਼ ਕੀਤੀਆਂ ਗਈਆਂ। ਸਰਕਾਰੀ ਪੱਖ ਦਾ ਕੇਸ ਵਿਧੀ ਨਾਲ ਤਿਆਰ ਕੀਤਾ ਗਿਆ ਸੀ ਤੇ ਜੱਜ ਨੇ ਇਸ ਵੱਲ ਧਿਆਨ ਦਿੱਤਾ। ਉਹਨਾਂ ਨੇ ਕਿਹਾ, ਆਪਣੀ ਸ਼ਕਤੀ ਨਾਲ ਇਸ ਨਿਆਂ ਪ੍ਰਣਾਲੀ ਨੂੰ ਪ੍ਰਭਾਵਿਤ ਕਰਨ ਲਈ ਜੋ ਕੁਝ ਵੀ ਕਰ ਸਕਦੇ ਸਨ, ਉਹਨਾਂ ਨੇ ਕੀਤਾ। ਫਿਰ ਵੀ ਸਿਸਟਮ ਨੇ ਉਹਨਾਂ ਨੂੰ ਇੱਕ ਸੁਣਵਾਈ ਦਿੱਤੀ ਜੋ ਕਿ ਬੁਨਿਆਦੀ ਤੌਰ ਤੇ ਇੱਕ ਨਿਰਪੱਖ ਸੀ। ਉਧਰ ਮੌਜੂਦਾ ਤੇ ਸਾਬਕਾ ਰਾਸ਼ਟਰਪਤੀ ਦੀ ਸੁਰੱਖਿਆ ਲਈ ਜ਼ਿੰਮੇਵਾਰ ਖੁਫੀਆ ਸੇਵਾ ਨੇ ਇਸ ਫੈਸਲੇ ਤੋਂ ਬਾਅਦ ਇੱਕ ਸੰਖੇਪ ਬਿਆਨ ਜਾਰੀ ਕੀਤਾ ਹੈ। ਬਿਆਨ 'ਚ ਕਿਹਾ ਗਿਆ ਕਿ ਇਸ ਫੈਸਲੇ ਤੋਂ ਬਾਅਦ ਟਰੰਪ ਨੂੰ ਮੁਹੱਈਆ ਕਰਵਾਈ ਗਈ ਸੁਰੱਖਿਆ 'ਚ ਕੋਈ ਕਮੀ ਨਹੀਂ ਆਵੇਗੀ। ਹਾਲਾਂਕਿ ਕਰਾਊਡ ਫੰਡਿੰਗ ਰਾਹੀਂ ਟਰੰਪ ਲਈ ਚੰਗਾ ਚੰਦਾ ਇਕੱਠਾ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਫੈਸਲੇ ਤੋਂ ਬਾਅਦ ਦਾਨੀਆਂ 'ਚ ਵਾਧਾ ਹੋਇਆ ਹੈ। ਉਧਰ ਰਿਪਬਲਿਕਨ ਪਾਰਟੀ ਦੇ ਮੈਂਬਰਾਂ ਨੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਦੋਸ਼ੀ ਠਹਿਰਾਉਣ ਦੇ ਫੈਸਲੇ ਦਾ ਵਿਰੋਧ ਕੀਤਾ ਹੈ ਅਤੇ ਉਹਨਾਂ ਨੇ ਸਾਬਕਾ ਰਾਸ਼ਟਰਪਤੀ ਦਾ ਸਮਰਥਨ ਕੀਤਾ। ਭਾਰਤੀ ਅਮਰੀਕੀ ਵਿਵੇਕ ਰਾਮਾਸਵਾਮੀ, ਜੋ ਪਿਛਲੇ ਕੁਝ ਮਹੀਨਿਆਂ 'ਚ ਟਰੰਪ ਦੇ ਕਰੀਬੀ ਸਹਿਯੋਗੀ ਤੇ ਵਿਸ਼ਵਾਸ ਪਾਤਰ ਦੇ ਰੂਪ 'ਚ ਸਾਹਮਣੇ ਆਏ ਨੇ, ਨੇ ਕਿਹਾ ਹੈ ਕਿ ਇਸ ਫੈਸਲੇ ਦਾ ਉਲਟ ਅਸਰ ਹੋਵੇਗਾ। ਉਹਨਾਂ ਨੇ ਅੱਗੇ ਕਿਹਾ, ਇਸਤਗਾਸਾ ਇੱਕ ਸਿਆਸਤਦਾਨ ਹੈ ਜਿਸ ਨੇ ਟਰੰਪ ਨੂੰ ਤਬਾਹ ਕਰਨ ਦੀ ਧਮਕੀ ਦਿੱਤੀ ਸੀ। ਜੱਜ ਦੀ ਧੀ ਇੱਕ ਡੈਮੋਕ੍ਰੇਟ ਹੈ ਜਿਸ ਨੇ ਮੁਕੱਦਮੇ ਤੋਂ ਕਈ ਡਾਲਰ ਇਕੱਠੇ ਕੀਤੇ ਨੇ, ਜਦਕਿ ਇਸ ਦੀ ਪ੍ਰਧਾਨਗੀ ਉਸ ਦੇ ਪਿਤਾ ਨੇ ਕੀਤੀ। ਜਿਊਰੀ ਦੇ ਨਿਰਦੇਸ਼ਾਂ 'ਚ ਕਿਹਾ ਗਿਆ ਹੈ ਕਿ ਉਹਨਾਂ ਨੂੰ ਦੋਸ਼ੀ ਠਹਿਰਾਉਣ ਲਈ ਅਪਰਾਧ ਤੇ ਸਹਿਮਤ ਹੋਣ ਦੀ ਜ਼ਰੂਰਤ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ 77 ਸਾਲਾ ਟਰੰਪ ਅਪਰਾਧੀ ਐਲਾਨੇ ਜਾਣ ਵਾਲੇ ਪਹਿਲੇ ਅਮਰੀਕੀ ਰਾਸ਼ਟਰਪਤੀ ਨੇ। ਹਾਲਾਂਕਿ ਟਰੰਪ ਨੇ ਆਪਣੇ ਖਿਲਾਫ ਦਾਇਰ ਕੀਤੇ ਜਾ ਰਹੇ ਕੇਸ ਨੂੰ ਅਪਮਾਨਜਨਕ ਅਤੇ ਧੋਖਾਧੜੀ ਵਾਲਾ ਦੱਸਿਆ। ਉਸ ਨੇ 2016 'ਚ ਵਾਈਟ ਹਾਊਸ ਆਉਣ ਤੋਂ ਪਹਿਲਾਂ ਸਾਬਕਾ ਪੋਰਨ ਸਟਾਰ ਸਟੋਰਮੀ ਡੈਨੀਅਲਸ ਨਾਲ ਆਪਣੇ ਜਿਨਸੀ ਸਬੰਧਾਂ ਨੂੰ ਛੁਪਾਉਣ ਲਈ ਕਾਰੋਬਾਰੀ ਰਿਕਾਰਡਸ ਨੂੰ ਝੂਠਾ ਕਰਨ ਦਾ ਦੋਸ਼ ਉਹਦਾ ਸਾਹਮਣਾ ਕੀਤਾ। ਇਸ ਕੇਸ 'ਚ 34 ਦੋਸ਼, 11 ਚਲਾਨ, 12 ਵਾਊਚਰ ਅਤੇ 11 ਚੈੱਕ ਪੇਸ਼ ਕੀਤੇ ਗਏ। 12 ਮੈਂਬਰੀ ਜਿਊਰੀ ਨੇ ਹਸ਼ ਮਨੀ ਅਪਰਾਧਿਕ ਮਾਮਲੇ 'ਚ ਸਰਬਸੰਮਤੀ ਨਾਲ ਫੈਸਲਾ ਸੁਣਾਇਆ। CBC news ਦੁਆਰਾ ਸੰਕਲਿਤ ਕੀਤੇ ਗਏ ਅੰਕੜਿਆਂ ਦੇ ਮੁਤਾਬਕ ਹਜ਼ਾਰਾਂ ਕੈਨੇਡੀਅਨਜ਼ ਕੈਨੇਡਾ ਤੋਂ ਅਮਰੀਕਾ ਵੱਲ ਪ੍ਰਵਾਸ ਕਰ ਰਹੇ ਨੇ ਅਤੇ ਇਹ ਪ੍ਰਵਾਸ ਪਿਛਲੇ 10 ਸਾਲਾਂ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚਿਆ ਦਰਜ ਹੋਇਆ ਹੈ। ਕੈਨੇਡੀਅਨਜ਼ ਦਾ ਅਮਰੀਕਾ ਜਾ ਕੇ ਵਸਣਾ ਕੋਈ ਨਵਾਂ ਵਰਤਾਰਾ ਨਹੀਂ ਹੈ, ਪਰ ਅਮਰੀਕਨ ਕਮਿਊਨਿਟੀ ਸਰਵੇ ਅਨੁਸਾਰ ਨਵੇਂ ਅੰਕੜੇ ਔਸਤ ਦਰ ਨਾਲੋਂ ਕਿਤੇ ਜ਼ਿਆਦਾ ਨੇ। ACS ਮੁਤਾਬਕ ਸਾਲ 2022 ਚ ਕੈਨੇਡਾ ਤੋਂ 1,26,340 ਲੋਕਾਂ ਨੇ ਅਮਰੀਕਾ ਵੱਲ ਕੂਚ ਕੀਤਾ। 2012 ਚ ਇਹ ਤਾਦਾਦ 75,752 ਲੋਕ ਸੀ, ਯਾਨੀ ਕਿ 2022 ਚ ਕਰੀਬ 70% ਵਾਧਾ ਦਰਜ ਕੀਤਾ ਗਿਆ। 2022 ਚ ਕੈਨੇਡਾ ਤੋਂ ਅਮਰੀਕਾ ਜਾਣ ਵਾਲੇ 1,26,340 ਚੋਂ 53,311 ਦਾ ਜਨਮ ਕੈਨੇਡਾ 'ਚ ਹੋਇਆ ਸੀ। 42,595 ਅਮਰੀਕੀ ਸਨ ਜੋ ਆਪਣੀ ਜੱਦੀ ਜ਼ਮੀਨ ਲਈ ਇੱਥੇ ਚਲੇ ਗਏ ਅਤੇ 30,434 ਲੋਕ ਕੈਨੇਡਾ 'ਚ ਵਿਦੇਸ਼ਾਂ 'ਚ ਜੰਮੇ ਪ੍ਰਵਾਸੀ ਸਨ ਜਿਨ੍ਹਾਂ ਨੇ ਕੈਨੇਡਾ ਛੱਡ ਅਮਰੀਕਾ ਜਾਣ ਦਾ ਫੈਸਲਾ ਕੀਤਾ ਸੀ।
ਅਮਰੀਕਾ ਪ੍ਰਵਾਸ ਕਰਨ ਵਾਲਿਆਂ 'ਚ ਕੈਨੇਡਾ 'ਚ ਜਨਮੇ ਲੋਕਾਂ ਦਾ ਅੰਕੜਾ ਪਿਛਲੇ ਸਮੇਂ ਨਾਲੋਂ ਹੁਣ ਖਾਸਾ ਉੱਚਾ ਹੈ। ਇਹ ਕੈਨੇਡਾ 'ਚ ਪੈਦਾ ਹੋਏ ਲੋਕਾਂ ਦੀ ਔਸਤ ਸੰਖਿਆ ਨਾਲੋਂ ਲਗਭਗ 50% ਵੱਧ ਹੈ, ਜੋ ਕੋਵਿਡ ਤੋਂ ਪਹਿਲਾਂ ਦੇ ਸਮੇਂ 'ਚ ਅਮਰੀਕਾ ਨੂੰ ਰਵਾਨਾ ਹੋਏ ਸਨ। ਸਟੈਟਿਸਟਿਕਸ ਕੈਨੇਡਾ ਦੁਆਰਾ ਸੰਕਲਿਤ ਅਤੇ CBC news ਨੂੰ ਪ੍ਰਾਪਤ ਸੰਯੁਕਤ ਰਾਸ਼ਟਰ ਦਾ ਡਾਟਾ ਦਰਸਾਉਂਦਾ ਹੈ ਕਿ ਅਮਰੀਕਾ ਹੁਣ ਤੱਕ ਕੈਨੇਡੀਅਨ ਪ੍ਰਵਾਸੀਆਂ ਦੀ ਸਭ ਤੋਂ ਆਮ ਮੰਜ਼ਿਲ ਹੈ। ਸੰਯੁਕਤ ਰਾਸ਼ਟਰ ਦੇ ਤਾਜ਼ਾ ਅੰਕੜਿਆਂ ਮੁਤਾਬਕ 2020 ਤੱਕ ਅਮਰੀਕਾ 'ਚ ਲਗਭਗ 8 ਲੱਖ ਕੈਨੇਡੀਅਨਜ਼ ਰਹਿ ਰਹੇ ਸਨ, ਜੋ ਕਿ ਯੂਕੇ 'ਚ ਰਹਿੰਦੇ 1 ਲੱਖ ਕੈਨੇਡੀਅਨਜ਼ ਨਾਲੋਂ 8 ਗੁਣਾ ਵੱਧ ਤਾਦਾਦ ਹੈ। ਕੈਨੇਡੀਅਨਜ਼ ਦੇ ਅਮਰੀਕੀ ਪ੍ਰਵਾਸ 'ਚ ਮਦਦ ਕਰਨ ਵਾਲੇ ਵਕੀਲਾਂ ਤੇ ਰੀਅਲ ਅਸਟੇਟ ਏਜੰਟਸ ਅਨੁਸਾਰ ਇਹ ਵੱਧ ਰਹੇ ਪ੍ਰਵਾਸ ਦਾ ਸਭ ਤੋਂ ਪ੍ਰਮੁੱਖ ਕਾਰਨ ਕਿਫਾਇਤੀ ਜੀਵਨ ਦੀ ਇੱਛਾ ਹੈ। ਪਰ ਵਕੀਲਾਂ ਤੇ ਏਜੰਟਸ ਅਨੁਸਾਰ ਕੁਝ ਲੋਕ ਅਜਿਹੇ ਵੀ ਨੇ ਜੋ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਲੀਡਰਸ਼ਿਪ ਤੋਂ ਖਫਾ ਹੋ ਕੇ ਅਮਰੀਕਾ ਵੱਲ ਪ੍ਰਵਾਸ ਕਰ ਰਹੇ ਨੇ। ਮਾਰਕੋ ਟਰਮੀਨੈਂਸੀ ਇਸ ਸਾਬਕਾ ਪੇਸ਼ੇਵਰ ਸੌਕਰ ਖਿਡਾਰੀ ਹੈ ਜੋ ਓਨਟਾਰੀਓ 'ਚ ਵੁੱਡਬ੍ਰਿਜ 'ਚ ਵੱਡਾ ਹੋਇਆ। ਉਹ ਹੁਣ ਫਲੋਰੀਡਾ ਦੀ ਪਾਮ ਬੀਚ ਕਾਉਂਟੀ 'ਚ ਰੀਅਲ ਅਸਟੇਟ ਏਜੰਟ ਹੈ। ਉਸਨੇ ਕਿਹਾ ਕਿ ਪਿਛਲੇ 18 ਮਹੀਨਿਆਂ ਤੋਂ ਵੱਡੀ ਗਿਣਤੀ 'ਚ ਕੈਨੇਡੀਅਨਸ ਉਸ ਨਾਲ ਨਿੱਘੇ ਮੌਸਮ ਵਾਲੇ ਸ਼ਹਿਰ ਫਲੋਰੀਡਾ 'ਚ ਮੂਵ ਹੋਣ ਬਾਬਤ ਸੰਪਰਕ ਕਰ ਰਹੇ ਨੇ। ਉਸਨੇ ਦੱਸਿਆ ਕਿ ਕਈ ਲੋਕ ਟਰੂਡੋ ਨੂੰ ਉਹਨਾਂ ਦੇ ਪ੍ਰਵਾਸ ਦੀ ਇੱਛਾ ਦਾ ਕਾਰਨ ਦੱਸਦੇ ਨੇ। ਟਰਮੀਨੇਸੀ ਦਾ ਕਹਿਣਾ ਹੈ ਕਿ ਉਹ ਕੈਨੇਡੀਅਨ ਰਾਜਨੀਤੀ ਤੇ ਨੇੜਿਓਂ ਨਜ਼ਰ ਨਹੀਂ ਰੱਖਦਾ ਅਤੇ ਉਸ ਨੂੰ ਨਹੀਂ ਪਤਾ ਕਿ ਲੋਕ ਕਿਉਂ ਅਜਿਹਾ ਕਰ ਰਹੇ ਨੇ, ਪਰ ਲੰਘੇ ਸਾਲ ਮੈਨੂੰ ਪਿਛਲੇ ਇੱਕ ਦਹਾਕੇ ਨਾਲੋਂ ਕਰੀਬ 50 ਗੁਣਾ ਵੱਧ ਕਾਲਾਂ ਆਈਆਂ ਹੋਣੀਆਂ ਨੇ ਤੇ ਉਹਨਾਂ ਵਿੱਚੋਂ ਜ਼ਿਆਦਾਤਰ ਦਾ ਕਹਿਣਾ ਸੀ ਕਿ ਕੈਨੇਡਾ ਦੀ ਰਾਜਨੀਤੀ ਕਰਕੇ ਉੱਥੋਂ ਨਿਕਲਣ ਦੀ ਇੱਛਾ ਰੱਖਦੇ ਨੇ। ਭਾਵੇਂ ਕੈਨੇਡਾ ਵਾਂਗ ਅਮਰੀਕਾ ਵਿੱਚ ਵੀ ਮਹਿੰਗਾਈ ਦਰ ਉੱਪਰ ਗਈ ਹੈ, ਪਰ ਫਿਰ ਵੀ ਕੁਝ ਸੂਬਿਆਂ 'ਚ ਰਹਿਣ ਸਹਿਣ ਦੀ ਲਾਗਤ ਕੈਨੇਡਾ ਨਾਲੋਂ ਸਸਤੀ ਹੈ। ਅਮਰੀਕਾ 'ਚ ਇੱਕ ਘਰ ਦੀ ਔਸਤ ਕੀਮਤ 5,80,700 ਕੈਨੇਡੀਅਨ ਡਾਲਰ ਹੈ, ਜਦਕਿ ਕੈਨੇਡਾ 'ਚ ਇੱਕ ਘਰ ਦੀ ਔਸਤ ਕੀਮਤ $7,03,500 ਹੈ। ਐਕਸਚੇਂਜ ਰੇਟ ਐਡਜਸਟ ਕਰਨ ਦੇ ਬਾਵਜੂਦ ਇਹ 20% ਘੱਟ ਹੈ। ਕੁਝ ਅਮਰੀਕੀ ਸੂਬਿਆਂ 'ਚ ਘਰਾਂ ਦੀਆਂ ਕੀਮਤਾਂ ਤਾਂ ਹੋਰ ਘੱਟ ਨੇ। ਮੋਨਿਕਾ ਅਬਰਾਮੋਵ ਓਨਟਾਰੀਓ ਦੇ ਇਨਿਸਫਿਲ ਵਿੱਚ ਰਹਿੰਦੀ ਹੈ, ਪਰ ਉਹ ਫਲੋਰੀਡਾ ਦੇ ਫੋਰਟ ਲਾਡਰਡੇਲ 'ਚ ਜਾ ਰਹੀ ਹੈ। ਉਹ ਕਹਿੰਦੀ ਹੈ ਕਿ ਉਹ ਪਿਛਲੇ ਕਈ ਸਾਲਾਂ ਤੋਂ ਅਮਰੀਕਾ ਜਾਣ ਦੀ ਫਿਰਾਕ 'ਚ ਸੀ, ਪਰ ਕੈਨੇਡਾ 'ਚ ਮੌਜੂਦਾ ਮਹਿੰਗਾਈ, ਡਾਕਟਰਾਂ ਦੀ ਘਾਟ, ਐਮਰਜੈਂਸੀ 'ਚ ਲੰਬੀਆਂ ਉਡੀਕਾਂ ਵਰਗੇ ਕਾਰਨਾਂ ਨੇ ਉਸ ਨੂੰ ਕੈਨੇਡਾ ਤੋਂ ਕੂਚ ਕਰਨ ਦੀ ਵੱਡੀ ਵਜ੍ਹਾ ਦਿੱਤੀ ਹੈ। ਉਹ ਇਹ ਵੀ ਕਹਿੰਦੀ ਹੈ ਕਿ ਟੈਕਸ ਲਗਾਤਾਰ ਵਧ ਰਹੇ ਨੇ ਤੇ ਅਪਰਾਧ 'ਚ ਵੀ ਵੱਡੀ ਚਿੰਤਾਜਨਕ ਵਧਾਪਾ ਹੋਇਆ ਹੈ। ਮੋਨਿਕਾ ਨੇ ਕਿਹਾ ਕਿ ਲੋਕਾਂ ਦੇ ਕੈਨੇਡਾ ਛੱਡ ਕੇ ਜਾਣ ਪਿੱਛੇ ਕਈ ਕਾਰਨ ਨੇ। ਇਹ ਕੈਨੇਡਾ ਲਈ ਸੁਚੇਤ ਹੋਣ ਅਤੇ ਆਪਣੇ ਬਾਸ਼ਿੰਦਿਆਂ ਨੂੰ ਇੱਥੇ ਹੀ ਰੱਖਣ ਦਾ ਸਮਾਂ ਹੈ। ਮੈਂ ਯਕੀਨੀ ਤੌਰ ਤੇ ਸੋਚਦੀ ਹਾਂ ਕਿ ਅਸੀਂ ਗਲਤ ਦਿਸ਼ਾ ਵੱਲ ਜਾ ਰਹੇ ਹਾਂ। ਅਪਰਾਧ ਦਰਾਂ, ਕਾਰ ਜੈਕਿੰਗ, ਹੈਲਥ ਕੇਅਰ ਸਿਸਟਮ ਸਾਲ ਦਰ ਸਾਲ ਤੇਜ਼ੀ ਨਾਲ ਵਿਗੜ ਰਿਹਾ ਹੈ। ਕੈਨੇਡਾ ਉਹ ਨਹੀਂ ਰਿਹਾ ਜੋ ਪਹਿਲਾਂ ਹੁੰਦਾ ਸੀ, ਪਰ ਸਾਰੇ ਲੋਕ ਸਿਆਸੀ ਹਾਲਾਤ ਕਰਕੇ ਨਹੀਂ ਜਾ ਰਹੇ।
ਮਿਥਰਾ ਸੌਂਡਰਜ਼ ਅਕਤੂਬਰ 2021 ਚ ਮਹਾਮਾਰੀ ਦੌਰਾਨ ਨੌਕਰੀ ਤੋਂ ਛਾਂਟੀ ਤੋਂ ਬਾਅਦ ਟੋਰਾਂਟੋ ਤੋਂ ਫਲੋਰੀਡਾ ਦੇ ਪੋਲਕ ਕਾਉਂਟੀ ਚਲੀ ਗਈ ਸੀ। ਉਹ ਕਹਿੰਦੀ ਹੈ ਕਿ ਫਲੋਰੀਡਾ ਦਾ ਗਰਮ ਮੌਸਮ, ਸ਼ਾਨਦਾਰ ਬੀਚ ਅਤੇ ਮੁਕਾਬਲਤਨ ਸਸਤੀ ਜੀਵਨ ਸ਼ੈਲੀ ਨੇ ਉਸ ਨੂੰ ਟੋਰਾਂਟੋ ਤੋਂ ਕੂਚ ਕਰਨ ਦਾ ਕਾਰਨ ਦਿੱਤਾ। ਭਾਰਤੀ ਮੂਲ ਦੀ ਅਮਰੀਕੀ ਨੇਤਾ ਨਿੱਕੀ ਹੇਲੀ ਨੇ ਇਜ਼ਰਾਈਲੀ ਹਥਿਆਰ ਤੇ ਆਟੋਗ੍ਰਾਫ ਦਿੱਤਾ ਹੈ। ਲਿਬਨਾਨ ਨਾਲ ਇਜ਼ਰਾਈਲ ਦੀ ਉੱਤਰੀ ਸਰਹੱਦ ਦਾ ਦੌਰਾ ਕਰਦੇ ਹੋਏ ਉਹਨਾਂ ਨੇ ਤੋਪਖਾਨੇ ਦੇ ਗੋਲਿਆਂ ਉੱਤੇ "ਫਿਨਿਸ਼ ਦੈਮ" ਲਿਖਿਆ। ਉਹਨਾਂ ਨੇ "ਅਮਰੀਕਾ ਲਵਜ਼ ਇਜ਼ਰਾਈਲ" ਲਿਖ ਕੇ ਇਸ ਤੇ ਦਸਤਖਤ ਵੀ ਕੀਤੇ ਨੇ। ਸੰਯੁਕਤ ਰਾਸ਼ਟਰ 'ਚ ਇਜ਼ਰਾਈਲ ਦੀ ਸਾਬਕਾ ਰਾਜਦੂਤ ਅਤੇ ਸੰਸਦ ਮੈਂਬਰ ਡੈਨੀ ਡੇਨਨ ਇਸ ਦੌਰਾਨ ਨਿੱਕੀ ਹੇਲੀ ਦੇ ਨਾਲ ਸਨ। ਉਹਨਾਂ ਨੇ ਇਹ ਤਸਵੀਰ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ। ਇਸ ਪੋਸਟ 'ਚ ਹੈਲੀ ਨੂੰ ਗੋਡਿਆਂ ਭਾਰ ਬੈਠੀ ਤੇ ਬੈਂਗਣੀ ਮਾਰਕਰ ਪੈਨ ਨਾਲ ਇੱਕ ਸ਼ੈੱਲ ਉੱਤੇ ਆਪਣੇ ਦਸਤਖਤ ਕਰਦੇ ਹੋਏ ਦਿਖਾਇਆ ਗਿਆ ਹੈ। ਨਿੱਕੀ ਹੈਲੀ ਨੇ ਹਥਿਆਰਾਂ ਤੇ ਆਪਣਾ ਨਾਂ ਤੇ ਅਜਿਹੇ ਸਮੇਂ ਦਸਤਖਤ ਕੀਤੇ ਨੇ ਜਦੋਂ ਰਫਾਹ 'ਚ ਇਜ਼ਰਾਈਲੀ ਫੌਜ ਦੇ ਹਮਲਿਆਂ ਨੂੰ ਲੈ ਕੇ ਇਜ਼ਰਾਈਲ ਦੀ ਆਲੋਚਨਾ ਹੋ ਰਹੀ ਹੈ। ਐਤਵਾਰ ਨੂੰ ਇਜ਼ਰਾਈਲੀ ਫੌਜ ਦੇ ਹਮਲੇ 'ਚ ਰਫਾਹ ਸ਼ਰਨਾਰਥੀ ਕੈਂਪ 'ਚ ਰਹਿਣ ਵਾਲੇ 45 ਲੋਕ ਮਾਰੇ ਗਏ ਸਨ ਅਤੇ 200 ਤੋਂ ਜ਼ਿਆਦਾ ਲੋਕ ਜ਼ਖਮੀ ਹੋ ਗਏ ਸਨ। ਰਿਕਾਰਡ ਮੁਤਾਬਕ ਗਾਜ਼ਾ 'ਚ ਹੁਣ ਤੱਕ ਜੰਗ 'ਚ ਲਗਭਗ 36,096 ਫਲਸਤੀਨੀ ਮਾਰੇ ਜਾ ਚੁੱਕੇ ਨੇ। ਇਹਨਾਂ ਵਿੱਚੋਂ ਲਗਭਗ 15,000 ਬੱਚੇ ਨੇ। ਮਿਨੀਸੋਟਾ ਸ਼ਹਿਰ ਦੇ ਮਿਨੀਆਪੋਲਿਸ ਦੇ ਇੱਕ ਅਪਾਰਟਮੈਂਟ ਤੋਂ ਇੱਕ ਦਰਦਨਾਕ ਹਾਦਸਾ ਸਾਹਮਣੇ ਆਇਆ ਹੈ। ਮਿਨੀਆਪੋਲਿਸ ਦੇ ਇੱਕ ਅਪਾਰਟਮੈਂਟ ਕੰਪਲੈਕਸ 'ਚ ਭਾਰੀ ਗੋਲਾਬਾਰੀ ਹੋਈ। ਇਸ ਘਟਨਾ 'ਚ ਬੰਦੂਕਧਾਰੀ ਸਮੇਤ ਤਿੰਨ ਲੋਕਾਂ ਦੀ ਮੌਤ ਹੋ ਗਈ। ਪੁਲਿਸ ਨੇ ਇਸ ਘਟਨਾ ਦੀ ਜਾਣਕਾਰੀ ਦਿੱਤੀ ਹੈ। ਇਸ ਤੋਂ ਪਹਿਲਾਂ ਪੁਲਿਸ ਨੇ ਕਿਹਾ ਸੀ ਕਿ ਇਸ ਘਟਨਾ 'ਚ ਦੋ ਪੁਲਿਸ ਅਧਿਕਾਰੀ ਜ਼ਖਮੀ ਹੋਏ ਨੇ। ਹਾਲਾਂਕਿ ਪੁਲਿਸ ਨੇ ਗੋਲੀਬਾਰੀ ਦੀ ਘਟਨਾ ਨੂੰ ਸੰਬੋਧਿਤ ਕਰਨ ਲਈ ਦੇਰ ਸ਼ਾਮ ਇੱਕ ਪ੍ਰੈਸ ਕਾਨਫਰੰਸ ਦੀ ਯੋਜਨਾ ਬਣਾਈ। ਇਹ ਘਟਨਾ ਬਾਰੇ ਅਜੇ ਹੋਰ ਅਪਡੇਟ ਨਹੀਂ ਕੀਤਾ ਗਿਆ। ਇੱਕ ਪਹਿਲਾ ਪੁਲਿਸ ਬਿਆਨ 'ਚ ਸੰਕੇਤ ਦਿੱਤਾ ਗਿਆ ਸੀ ਕਿ ਦੋ ਅਧਿਕਾਰੀਆਂ ਦੇ ਨਾਲ ਚਾਰ ਨਾਗਰਿਕ ਜ਼ਖਮੀ ਹੋਏ ਨੇ। ਸਥਾਨਕ ਫੀਲਡ ਡਿਵੀਜ਼ਨ ਦੇ ਬੁਲਾਰੇ ਐਸ਼ਲੇ ਸ਼ੈਰਿਲ ਨੇ ਵੀ ਲਗਾਤਾਰ ਗੋਲੀਬਾਰੀ ਬਾਰੇ ਆਪਣੇ ਵਿਚਾਰ ਪ੍ਰਗਟ ਕੀਤੇ। ਇਸ ਤੋਂ ਇਲਾਵਾ ਮਿਨੀਆਪੋਲਿਸ ਪੁਲਿਸ ਨੇ ਵੀ ਫੇਸਬੁੱਕ ਪੋਸਟ ਰਾਹੀਂ ਲੋਕਾਂ ਨੂੰ ਚੌਕਸ ਰਹਿਣ ਦਾ ਹੁਕਮ ਦਿੱਤਾ। ਉਹਨਾਂ ਸਥਿਤੀ ਨੂੰ ਬਹੁਤ ਗੰਭੀਰ ਦੱਸਦਿਆਂ ਇਲਾਕਾ ਨਿਵਾਸੀਆਂ ਨੂੰ ਇਲਾਕੇ ਤੋਂ ਦੂਰ ਰਹਿਣ ਦੀ ਅਪੀਲ ਕੀਤੀ। ਸਥਿਤੀ ਦਾ ਵਰਣਨ ਕਰਦੇ ਹੋਏ ਰਾਜ ਦੇ ਇੱਕ ਨਿਵਾਸੀ ਨੇ ਕਿਹਾ, "ਮੈਂ ਅਤੇ ਮੇਰੀ ਪ੍ਰੇਮਿਕਾ, ਅਸੀਂ ਸਭ ਤੋਂ ਪਹਿਲਾਂ ਇੱਕ ਬਹੁਤ ਹੀ ਜ਼ੋਰਦਾਰ ਧਮਾਕੇ ਨੂੰ ਸੁਣਿਆ ਸੀ।" ਨੇੜਲੇ ਰਹਿਣ ਵਾਲੇ ਰੂਬੇਨ ਮੋਲੀਨਾ ਨੇ ਇਹ ਗੱਲ ਕਹੀ, "ਫਿਰ ਅਸੀਂ ਇਸ ਨੂੰ ਦੁਬਾਰਾ ਅਤੇ ਦੁਬਾਰਾ ਤੇਜ਼ੀ ਨਾਲ ਸੁਣਿਆ ਤੇ ਮੈਂ ਅਤੇ ਉਹ ਇਸ ਤਰ੍ਹਾਂ ਸਨ, ਉਹ ਇਹ ਗੋਲੀਆਂ ਹਨ।" ਰਾਜ ਦੇ ਗਵਰਨਰ ਟਿਮ ਵਾਲਜ਼ ਨੇ ਵੀ ਇਸ ਘਟਨਾ ਬਾਰੇ ਆਪਣਾ ਬਿਆਨ ਦਿੱਤਾ ਤੇ ਕਿਹਾ, ਸਟੇਟ ਪੈਟਰੋਲ ਦੱਖਣ ਮਿਨੀਆਪੋਲਿਸ 'ਚ ਘਟਨਾ ਸਥਾਨ ਤੇ ਹੈ ਤੇ ਸਥਾਨਕ ਕਾਨੂੰਨ ਲਾਗੂ ਕਰਨ 'ਚ ਸਹਾਇਤਾ ਕਰ ਰਿਹਾ ਹੈ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੇ ਬ੍ਰਿਟਿਸ਼ ਸੰਸਦ ਭੰਗ ਕਰ ਦਿੱਤੀ ਹੈ। ਇਸ ਨਾਲ ਬ੍ਰਿਟੇਨ ਦੀ ਸੰਸਦ 'ਚ 650 ਸੰਸਦ ਮੈਂਬਰਾਂ ਦੀਆਂ ਸੀਟਾਂ ਅੱਧੀ ਰਾਤ ਤੋਂ ਇੱਕ ਝਟਕੇ 'ਚ ਖਾਲੀ ਹੋ ਗਈਆਂ ਨੇ। ਹਾਲਾਂਕਿ ਬ੍ਰਿਟੇਨ ਦੀ ਮੌਜੂਦਾ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਦਾ ਕਾਰਜਕਾਲ ਦਸੰਬਰ 'ਚ ਪੂਰਾ ਹੋਣਾ ਹੈ। ਬ੍ਰਿਟਿਸ਼ ਨਿਯਮਾਂ ਮੁਤਾਬਕ ਇੱਥੇ 28 ਜਨਵਰੀ 2025 ਤੋਂ ਪਹਿਲਾਂ ਤੇ 17 ਦਸੰਬਰ ਤੋਂ ਬਾਅਦ ਚੋਣਾਂ ਹੋਣੀਆਂ ਸਨ, ਪਰ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੇ 6 ਮਹੀਨੇ ਪਹਿਲਾਂ ਆਪਣੇ ਅਧਿਕਾਰਾਂ ਦੀ ਵਰਤੋਂ ਕਰਦਿਆਂ ਸੰਸਦ ਨੂੰ ਭੰਗ ਕਰ ਦਿੱਤਾ। ਅਜਿਹੇ 'ਚ ਹੁਣ ਬ੍ਰਿਟੇਨ 'ਚ 4 ਜੁਲਾਈ ਨੂੰ ਚੋਣਾਂ ਹੋਣੀਆਂ ਨੇ। ਹੁਣ 4 ਜੁਲਾਈ ਨੂੰ ਹੋਣ ਵਾਲੀਆਂ ਆਮ ਚੋਣਾਂ ਤੋਂ ਪਹਿਲਾਂ ਬਰਤਾਨਵੀ ਸੰਸਦ ਭੰਗ ਹੋਣ ਤੋਂ ਬਾਅਦ ਚੋਣ ਪ੍ਰਚਾਰ ਲਈ ਕਰੀਬ 5 ਹਫ਼ਤੇ ਬਚੇ ਨੇ। ਸੱਤਾਧਾਰੀ ਕੰਜ਼ਰਵੇਟਿਵ ਪਾਰਟੀ ਦੇ 14 ਸਾਲਾਂ ਦੇ ਰਾਜ ਤੋਂ ਬਾਅਦ ਇਸ ਵਾਰ ਵੱਖ-ਵੱਖ ਸਰਵੇਖਣਾਂ 'ਚ ਲੇਬਰ ਪਾਰਟੀ ਦੇ ਸੱਤਾ 'ਚ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਦੇ ਨਾਲ ਹੀ 5 ਹਫ਼ਤਿਆਂ ਦੀ ਚੋਣ ਮੁਹਿੰਮ ਵੀ ਅਧਿਕਾਰਤ ਤੌਰ ਤੇ ਸ਼ੁਰੂ ਹੋ ਗਈ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.